ਦੋਸਤੋ, ਇਸ ਵੇਲੇ ਮੇਰੇ ਨਾਲ ਫੋਨ ਲਾਈਨ ਦੇ ਉੱਪਰ ਕਿਸਾਨ ਆਗੂ ਗੁਰਮੀਤ ਸਿੰਘ ਦਿੱਤੂਪੁਰ ਸਾਹਿਬ ਜੁੜੇ ਨੇ। ਗੱਲਬਾਤ ਇਸ ਮਾਮਲੇ ਤੇ ਹੋਊਗੀ ਕਿ ਸ਼ੰਭੂ ਬਾਰਡਰ ਜਿਹੜਾ ਧਰਨਾ ਲੱਗਿਆ ਹੋਇਆ ਸੀ ਤੇ ਖਨੌਰੀ ਬਾਰਡਰ ਜਿਹੜਾ ਧਰਨਾ ਲੱਗਿਆ ਹੋਇਆ ਸੀ, ਤਕਰੀਬਨ ਇੱਕ ਸਾਲ ਤੋਂ ਕਿਸਾਨ ਆਗੂ ਐਮਐਸਪੀ ਦੇ ਲਈ ਲੜ ਰਹੇ ਸੀ। ਬੀਤੇ ਦਿਨੀ ਉਹ ਧਰਨਾ ਸੀ ਜਿਹੜਾ ਪੰਜਾਬ ਸਰਕਾਰ ਵੱਲੋਂ ਧਰਨਾ ਉੱਥੋਂ ਹਟਾ ਤਾ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਜਿਹੜੀ ਲੀਡਰਸ਼ਿਪ ਹੈ, ਭਾਵੇਂ ਉਹ ਖਨੌਰੀ ਮੋਰਚੇ ਦੀ ਹੋਵੇ ਜਾਂ ਫਿਰ ਸ਼ੰਭੂ ਮੋਰਚੇ ਦੀ ਹੋਵੇ, ਇਸ ਲੀਡਰਸ਼ਿਪ ਦੇ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਅਟੈਕ ਵੀ ਹੋ ਰਹੇ ਨੇ। ਤੇ ਜਿਵੇਂ ਤਾਂ ਇੱਕ ਕਿਸਾਨ ਆਗੂ ਦੀ ਹੀ ਇੰਟਰਵਿਊ ਆਈ ਹੈ, ਜਿਹੜਾ ਕਿਸਾਨ ਆਗੂ ਪੰਜਾਬ ਤੋਂ ਹੈ ਤੇ ਐਸਕੇਐਮ ਦੇ ਵਿੱਚ ਹੈਗੇ ਨੇ ਕਿਸਾਨ ਆਗੂ, ਵੱਡੀ ਜਥੇਬੰਦੀ ਆ ਉਹ ਵੀ, ਉਹਨਾਂ ਨੇ ਮਤਲਬ ਸਿੱਧੇ ਸਿੱਧੇ ਰੂਪ ਦੇ ਵਿੱਚ ਇਹ ਗੱਲ ਕਹੀ ਆ ਜਾਂ ਕਹਿਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਲੱਗਿਆ ਹੋਇਆ ਧਰਨਾ ਸੀ, ਇਹ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਪੰਜਾਬ ਨੇ, ਇਹਨਾਂ ਦੀ ਸਹਿਮਤੀ ਦੇ ਨਾਲ ਲੱਗਿਆ ਹੋਇਆ ਧਰਨਾ ਸੀ ਤੇ ਸਹਿਮਤੀ ਦੇ ਨਾਲ ਹਟਾ ਲਿਆ ਹੀ ਗਿਆ ਧਰਨਾ, ਕਿ ਭਗਵੰਤ ਮਾਨ ਤੇ ਡੱਲੇਵਾਲ ਤੇ ਸਰਵਣ ਪੰਧੇਰ ਆਪਸ ਦੇ ਵਿੱਚ ਮਿਲੇ ਹੋਏ ਸੀ। ਇਹ ਗੱਲ ਪਹਿਲਾਂ ਵੀ ਦੂਜੇ ਫੋਰਮਾਂ ਦੇ ਵਿੱਚ ਚੱਲਦੀ ਰਹੀ ਹੈ, ਲੋਕਾਂ ਦੇ ਵਿੱਚ ਚੱਲਦੀ ਰਹੀ ਹੈ ਤੇ ਆਉਂਦੀ ਵੀ ਰਹੀ ਹੈ। ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਇਸ ਗੱਲ ਨੂੰ ਡਿਨਾਈ ਕਰਦੀਆਂ ਨੇ ਕਿ ਅਸੀਂ ਕਦੋਂ ਮਿਲੇ ਹੋਏ ਹਾਂ, ਸਾਡੇ ਬੰਦਿਆਂ ਦੀਆਂ ਅੱਖਾਂ ਚਲੀ ਗਈਆਂ, ਪੱਟ ਟੁੱਟ ਗਏ, ਲੱਤਾਂ ਟੁੱਟ ਗਈਆਂ, ਅਸੀਂ ਕਦੋਂ ਸਰਕਾਰਾਂ ਦੇ ਨਾਲ ਮਿਲੇ ਹੋਏ ਹਾਂ, ਕਿ ਜੇ ਅਸੀਂ ਸਰਕਾਰਾਂ ਦੇ ਨਾਲ ਮਿਲੇ ਹੁੰਦੇ ਸਰਕਾਰਾਂ ਸਾਡੇ 'ਤੇ ਹਮਲਾਵਰ ਕਿਉਂ ਹੁੰਦੀਆਂ। ਇਹ ਗੱਲ ਖਨੌਰੀ ਮੋਰਚੇ ਦੀ ਵੀ ਰਹੀ ਹੈ, ਇੱਧਰੋਂ ਵੀ ਰਹੀ ਹੈ। ਅਤੇ ਦੂਜੇ ਪਾਸੇ ਕੁਛ ਲੋਕ ਸੋਸ਼ਲ ਮੀਡੀਆ 'ਤੇ ਕਹਿ ਰਹੇ ਨੇ ਕਿ ਹੁਣ ਤਾਂ ਭਾਂਡਾ ਫੁੱਟ ਗਿਆ ਕਿਸਾਨ ਆਗੂਆਂ ਦਾ, ਨਾਲ ਮਿਲੇ ਹੋਏ ਸੀ, ਨਾਲ ਮਿਲ ਕੇ ਹੀ ਧਰਨਾ ਚੁਕਾ ਲਿਆ ਸਾਰਾ ਕੁਛ। ਅਤੇ ਇਸ ਮਾਮਲੇ 'ਤੇ ਮੇਰੇ ਨਾਲ ਦਿੱਤੂਪੁਰ ਸਾਹਿਬ ਨੇ। ਦਿੱਤੂਪੁਰ ਸਾਹਿਬ, ਕਿਵੇਂ ਵੇਖ ਰਹੇ ਹੋ ਸਾਰੀ ਗੱਲਬਾਤ ਨੂੰ ਜੀ?
ਮੈਂ ਅਸਲ 'ਚ ਇਸ ਨੁਕਤੇ ਤੋਂ ਦੇਖਦਾ ਜਿਹਦੇ ਲਈ ਸਾਡੀਆਂ ਕਿਸਾਨ ਜਥੇਬੰਦੀਆਂ, ਸਰਕਾਰ ਦਾ ਕਰੈਕਟਰ ਕੀ ਹੁੰਦਾ, ਮੈਂ ਬਾਰ-ਬਾਰ ਕਹਿਣਾ ਹੁੰਦਾ ਆਪਣੀਆਂ ਗੱਲਾਂ 'ਚ ਵੀ ਕਿਹੜੇ ਦੌਰ ਦੀ ਸਰਕਾਰ ਹੈ, ਕਿਹੜੀ ਜਮਾਤ ਦਾ, ਕਿਹੜਾ ਯੁੱਗ ਹੈ। ਅੱਜ ਅਸੀਂ ਕਹਿੰਦੇ ਪੂੰਜੀਵਾਦ ਦਾ ਜਿਹੜਾ ਅਗਲਾ ਵਧਵਾਂ ਹਿੱਸਾ ਕਾਰਪੋਰੇਟ ਹੈ। ਪਹਿਲਾਂ ਸਾਮਰਾਜ ਆਇਆ, ਪੂੰਜੀਵਾਦ ਇੱਕ ਆਪਣੇ ਮੁਲਕ ਤੱਕ ਹੁੰਦਾ ਹੈ। ਅੱਛਾ, ਉਹ ਤੋਂ ਬਾਅਦ ਮੁਲਕ ਤੋਂ ਬਾਅਦ ਉਹਦੀ ਪੈਦਾਵਾਰ ਵੱਧਦੀ ਹੈ ਤਾਂ ਫਿਰ ਉਹ ਅਗਲੇ ਮੁਲਕਾਂ 'ਚ ਜਾਂਦਾ ਆਪਣਾ ਇਹ ਵਪਾਰ ਲਈ, ਲੁੱਟ ਲਈ। ਇਹਨੂੰ ਕਹਿੰਦੇ ਆ ਸਾਮਰਾਜ। ਅੱਛਾ, ਸਾਮਰਾਜ ਮੰਡੀ ਵੱਖ-ਵੱਖ ਦੇਸ਼ਾਂ ਦੀਆਂ ਮੰਡੀਆਂ ਤੇ ਕਬਜ਼ਾ ਕਰਦਾ ਹੈ।
ਜੀ।
ਇਹਦੇ ਲਈ ਸੰਸਾਰ ਜੰਗ ਦੋ ਹੋਈਆਂ, ਕਿਉਂਕਿ ਕੁਝ ਜਿਹੜੇ ਸਾਮਰਾਜੀ ਮੁਲਕ ਸੀਗੇ, ਇੰਗਲੈਂਡ ਵਰਗੇ, ਜਰਮਨ ਵਰਗੇ, ਇਹ ਕੁਝ ਮੁਲਕ ਐਡਵਾਂਸ ਕਰ ਗਏ, ਇਹਨਾਂ ਨੇ ਆਪਣੀਆਂ ਕਲੋਨੀਆਂ ਬਣਾ ਲਈਆਂ। ਅੱਗੋਂ ਜਿਹੜੇ ਪਿੱਛੇ ਮੁਲਕ ਰਹਿ ਗਏ, ਆਪਾਂ ਕਹਾਂਗੇ ਵੀ ਜਰਮਨ ਵਗੈਰਾ, ਇਟਲੀ ਵਗੈਰਾ, ਇਹਨਾਂ ਨੇ ਵੀ ਆਪਣਾ ਜਿਹੜਾ ਮਾਲ ਵੇਚਣ ਲਈ ਐਂਟਰ ਹੋਣਾ ਚਾਹਿਆ। ਇੰਗਲੈਂਡ ਵਰਗੀਆਂ ਜਿਹੜੀਆਂ ਕੰਪਨੀਆਂ ਸੀਗੀਆਂ ਪਹਿਲਾਂ ਸਥਾਪਿਤ, ਖਾਸ ਤੌਰ ਤੇ ਯਾਨੀ ਇੰਗਲੈਂਡ ਹੀ ਸੀਗਾ, ਤਾਂ ਉਹਨੇ ਇਹਨਾਂ ਨੂੰ ਆਪਣੀਆਂ ਮੰਡੀਆਂ 'ਚ ਵੜਨ ਨਹੀਂ ਦਿੱਤਾ। ਇਹਦੇ ਲਈ ਲੜਾਈ ਹੋਈ, ਮੰਡੀ ਲਈ ਲੜਾਈ ਹੈ, ਜਿਹਦੇ ਕਰਕੇ ਪਹਿਲੀ ਜੰਗ 'ਚ ਯਾਨੀ ਜਰਮਨ ਤੇ ਇਟਲੀ ਹਾਰੇ। ਫਿਰ ਉਹ ਸਮਝੋ ਇਹ ਤੇਰਾਂ ਚੌਦਾਂ ਦੀਆਂ ਗੱਲਾਂ ਨੇ ਉੱਨੀ ਸੌ, ਫਿਰ ਉਹ ਤੋਂ ਕੁਝ ਸਾਲ ਪੰਦਰਾਂ ਵੀਹ ਸਾਲ ਬਾਅਦ ਉੱਨੀ ਸੌ ਇਕੱਤੀ ਬੱਤੀ 'ਚ ਫੇਰ ਜੰਗ ਲੜੀ ਗਈ। ਇਹ ਪੰਜ ਸਾਲ ਚੱਲੀ ਚਾਲੀ ਉਨਤਾਲੀ ਤੱਕ, ਤਾਂ ਜਿਹਦੇ ਕਰਕੇ ਫੇਰ ਹਾਰ ਗਏ। ਪਰ ਇਹਨਾਂ ਨੇ ਇੱਕ ਸਮਝ ਬਣਾਈ, ਆਪਾਂ ਜਿਹਨੂੰ ਕਹਿੰਦੇ ਹਾਂ ਡਬਲਿਊ ਟੂ ਵਗੈਰਾ ਆ ਸਾਰੀਆਂ ਸਕੀਮਾਂ ਕੱਢੀਆਂ ਵੀ ਆਪਾਂ ਸਾਰੇ ਮੁਲਕ ਰਲ ਕੇ ਲੁੱਟੋ। ਇਹ ਜਿਹਨੂੰ ਆਪਾਂ ਨੇ ਇੱਕ ਮੰਡੀ ਦਾ ਕਨਸੈਪਟ, ਡਬਲਿਊ ਟੂ ਦਾ ਕਨਸੈਪਟ, ਤਾਂ ਜਿਹਦੇ ਕਰਕੇ ਇਹਨਾਂ ਨੇ ਫਿਰ ਵੀ ਸਾਰੇ ਆਪਾਂ ਮਾਲ ਵੇਚੀਏ। ਆਪਣਾ ਮੁਲਕ ਪਹਿਲਾਂ ਵੀ ਅੰਗਰੇਜ਼ਾਂ ਦੀ ਮੰਡੀ ਲੁੱਟ ਤੋਂ ਮੁਕਤ ਨਹੀਂ ਹੋਇਆ। ਤਾਂ ਮੇਰੀ ਗੱਲ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਹੈ।
ਜੀ ਜੀ ਨਹੀਂ ਨਹੀਂ ਕੋ, ਕੋਈ ਗੱਲ ਨਹੀਂ, ਤੁਸੀਂ ਆਪਣੀ ਗੱਲ ਰੱਖੋ ਜੀ।
ਤਾਂ ਹਾਂ, ਯਾਨੀ ਅਸਲ 'ਚ ਸਾਡਾ ਕੋਈ ਵੀ ਜਿਹੜਾ ਅੱਜ ਦਾ ਲਹਿਰ ਦਾ ਮੋਹਰੀ ਆਗੂ ਹੈ, ਇਹ ਨਹੀਂ ਸਮਝਦਾ ਯਾਨੀ ਇੰਗਲੈਂਡ ਨੂੰ ਨਾ ਆਪਣਾ ਇੰਗਲੈਂਡ ਤੋਂ ਮੁਕਤੀ ਲਈ ਦੋ ਵਿਚਾਰ ਆਏ ਨੇ। ਇੱਕ ਵਿਚਾਰ ਤਾਂ ਗਦਰੀਆਂ ਦਾ, ਭਗਤ ਸਿੰਘ ਦਾ, ਜਾਂ ਜਾਂ ਜਿਹੜਾ ਚਾਈਨਾ 'ਚ ਹੋਇਆ ਵੀ ਇਹਨਾਂ ਨੂੰ ਸਾਮਰਾਜੀ ਤਾਕਤ ਨੂੰ ਪੂਰੀ ਤਰ੍ਹਾਂ ਆਪਣੇ ਮੁਲਕਾਂ 'ਚ ਕੱਢੋ, ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਜਾਇਦਾਦਾਂ ਜ਼ਬਤ ਕਰੋ, ਆਪਣੇ ਦੇਸ਼ ਦੇ ਲੋਕਾਂ ਦਾ ਰਾਜ ਬਣਾਓ, ਜਿਵੇਂ ਜਿਹਨੂੰ ਆਪਾਂ ਯਾਨੀ ਜਮਹੂਰੀ ਰਾਜ ਕਿਹਾ। ਪਰ ਸਾਡੇ ਮੁਲਕ 'ਚ ਇੱਕ ਪਾਸੇ ਗਾਂਧੀ ਸੀ, ਜਿਹਦੇ ਪਿੱਛੇ ਬਿਰਲੇ, ਟਾਟੇ, ਇੱਥੋਂ ਦੇ ਜ਼ਗੀਰਦਾਰ, ਉਹ ਸੈਕਸ਼ਨ ਸੀਗਾ ਜਿਹੜਾ ਸਮਝਦੇ ਸੀਗੇ ਵੀ ਅੰਗਰੇਜ਼ਾਂ ਤੋਂ ਸਾਨੂੰ ਕੋਈ ਨੁਕਸਾਨ ਨਹੀਂ, ਕੋਈ ਹਰਜਾ ਨਹੀਂ, ਇਹ ਰਾਜ ਕਾਇਮ ਰਹੇ। ਪਰ ਆਰਥਿਕ ਤੌਰ ਤੇ ਅੰਗਰੇਜ਼ ਆਪਣਾ ਇੰਤਜ਼ਾਮ ਕਰਦੇ ਰਹਿਣ, ਪਰ ਇਸ ਮੁਲਕ ਦੀ ਰਾਜਨੀਤੀ ਸਾਨੂੰ ਮਿਲ ਜੇ। ਦੂਜੇ ਪਾਸੇ ਗਦਰੀਆਂ ਦਾ, ਭਗਤ ਸਿੰਘ ਦਾ ਨਾਰਾ ਸੀ ਵੀ ਯਾਨੀ ਅੰਗਰੇਜ਼ਾਂ ਦਾ ਖਾਤਮਾ। ਯਾਨੀ ਦੋ ਲੜਾਈਆਂ 'ਚ ਇੱਕ ਪਾਸੇ ਜਿਹੜੇ ਖਾਤਮੇ ਵਾਲੇ ਸੀਗੇ ਹਥਿਆਰਬੰਦ ਢੰਗ ਨਾਲ ਇਹਨੂੰ ਖਤਮ ਕਰਨ ਲਈ ਗਦਰੀ ਆਏ, ਭਗਤ ਸਿੰਘ, ਉਹਨਾਂ ਨੇ ਸਾਰਾ ਕੁਝ ਕੀਤਾ। ਉਹਦੇ ਵਿਰੋਧ 'ਚ ਜਿਹੜੀ ਗਾਂਧੀ ਵਾਲੀ ਲਹਿਰ ਨੇ ਅੰਗਰੇਜ਼ਾਂ ਨੂੰ ਮੌਕਾ ਦਿੱਤਾ ਵੀ ਯਾਰ ਹੁਣ ਜੇ ਜਿੱਥੇ ਪਾਸੇ ਇਨਕਲਾਬ ਦੀ ਹਨੇਰੀ ਹੈ, ਉਹ ਤੋਂ ਪਹਿਲਾਂ ਚੰਗੀ ਗੱਲ ਹੈ ਅਸੀਂ ਇੱਥੋਂ ਦੀ ਉਸ ਜਮਾਤ ਨਾਲ ਜਿਹੜੀ ਉਹਦੀ ਪਿੱਠੂ ਹੈ, ਜਿਹੜੀ ਉਹਦੀ ਆਰਥਿਕ ਲੁੱਟ ਨੂੰ ਕਾਇਮ ਰੱਖੂਗੀ, ਉਹਦੇ ਨਾਲ ਇਹਨਾਂ ਨੇ ਉੱਨੀ ਸੌ ਸੰਤਾਲੀ ਦਾ ਸਮਝੌਤਾ ਹੈ। ਤਾਂ ਜਿਹਦੇ 'ਚ ਨੇ ਸਾਰਾ ਐਗਰੀਮੈਂਟ ਹੈ, ਤੁਹਾਡੀ ਜਾਇਦਾਦ ਕਾਰੋਬਾਰ ਕਰੇਂਗੇ ਤੁਸੀਂ, ਜਿਹਨੂੰ ਸਾਡੇ ਦੇਸ਼ ਦਾ ਪੋਲੀਟੀਕਲ ਪਾਰਟੀ ਨੇ ਨਹੀਂ ਉਭਾਰਿਆ, ਰੈਵੋਲੂਸ਼ਨਰੀ ਜਿਹੜੀ ਸਮਝ ਸੀ, ਸੋਚ ਸੀ, ਉਹਨੇ ਨਹੀਂ ਇਹਨੂੰ ਚੱਕਿਆ, ਮੁਲਕ ਨੂੰ ਜਿਹਨੇ ਆਜ਼ਾਦ ਡਿਕਲੇਅਰ ਕਰਤਾ। ਮੈਂ ਸਮਝਦਾ ਵੀ ਅੰਗਰੇਜ਼ ਗਿਆ ਨਹੀਂ, ਉਹਨਾਂ ਦੀ ਲੁੱਟ ਸਿਲਸਿਲਾ, ਮੁਲਕ ਸਾਡਾ ਸੈਮੀ ਗੁਲਾਮ ਰਿਹਾ, ਉਹਨਾਂ ਦੀ ਲੁੱਟ ਤੋਂ ਨਹੀਂ ਮੁਕਤ ਹੋਇਆ, ਜਿਹਦਾ ਅੱਜ ਸਿੱਟਾ ਇੱਥੇ ਕੋਈ ਰੋਕ ਨਹੀਂ ਟੋਕ ਨਹੀਂ, ਜੋ ਮਰਜ਼ੀ।
ਜੀ।
ਹਾਲਾਂਕਿ ਪਹਿਲਾਂ ਰੂਸ ਦੇ ਅਸਰ 'ਚ ਮੈਂ ਵੀ ਤੁਹਾਨੂੰ ਹਿਸਟਰੀ ਚੋਂ ਸਮਝਾਦਾ, ਰੂਸ 'ਚ ਸਮਾਜਵਾਦ ਹੋਇਆ, ਚਾਈਨਾ 'ਚ ਆਇਆ, ਹੋਰਾਂ ਮੁਲਕਾਂ 'ਚ ਆਇਆ। ਉਦੋਂ ਇਹਨਾਂ ਨੇ ਨਹਿਰੂ ਸਰਕਾਰ ਨੇ ਵੀ ਆਪਣਾ ਮਿਲ ਕੇ ਸਮਾਜਵਾਦੀ ਕੁਛ ਆਪਣਾ ਜਿਹੜਾ ਸਰਕਾਰ ਦੇ ਅੰਡਰ ਜਾਣੀ ਇੰਡਸਟਰੀ ਵਗੈਰਾ ਇਹ ਸਾਰੇ ਕਾਰੋਬਾਰ ਕੰਟਰੋਲ 'ਚ ਕੀਤੇ, ਜਿਹਨੂੰ ਆਪਾਂ ਕਹਿ ਲਾਂ ਵੀ ਲੋਕਾਂ ਨਾਲ। ਹੁਣ ਇਹ ਵੀ ਸਾਡੀ ਇਹਨੇ ਸਰਕਾਰ ਨੇ ਬਿਲਕੁਲ ਪ੍ਰਾਈਵੇਟ ਕਰਤਾ, ਹਰ ਚੀਜ਼ ਪ੍ਰਾਈਵੇਟ ਕਰਤੀ, ਜਿਹਦਾ ਮਤਲਬ ਪੂੰਜੀਵਾਦ ਦਾ ਕੰਮ ਹੈ ਪ੍ਰਾਈਵੇਟ, ਉਹ 'ਚ ਮੁਨਾਫਾ ਕਮਾਉਣਾ। ਸਾਡੀ ਸਰਕਾਰ ਨੇ ਪੋਲੀਟੀਕਲ ਪੋਲੀਟੀਕਲੀ ਉਹਨਾਂ ਲਹਿਰਾਂ ਨੂੰ ਜਿਹੜੀਆਂ ਦਾ ਵਿਰੋਧ ਕਰਦੀਆਂ ਨੇ ਉਹਨਾਂ ਨੂੰ ਦਬਾਉਣ ਦਾ, ਸਾਡਾ ਸਾਡੇ ਹੱਥ 'ਚ ਉਹਨਾਂ ਨੇ ਪੋਲੀਟਿਕਸ ਦਿੱਤੀ ਹੈ, ਆਰਥਿਕ ਤੌਰ 'ਤੇ ਉਹਨਾਂ ਨੇ ਆਪਣੀਆਂ ਨੀਤੀਆਂ ਲਾਗੂ ਕਰਾਈਆਂ ਨੇ, ਤਾਂ ਜਿਹਦੇ ਕਰਕੇ ਸਾਡੀਆਂ ਜਥੇਬੰਦੀਆਂ ਨੇ ਇਸ ਗੱਲ ਨੂੰ ਨਹੀਂ ਸਮਝਿਆ ਵੀ ਕਿਹੜੀ ਜਮਾਤ ਹੈ, ਕਿਹੜੀ ਕਲਾਸ ਹੈ। ਇਹ ਇੱਕ ਫਰਜ਼ੀ ਜਿਹਾ ਇੱਕ ਸ਼ਬਦ ਵਰਤਦੇ ਨਹੀਂ, ਕਾਰਪੋਰੇਟ ਹੈ। ਕਾਰਪੋਰੇਟ ਤਾਂ ਤੁਹਾਡੇ ਹਰ ਥਾਂ ਬੈਠਾ ਹੈ, ਜਾਂ ਇਹ ਮੋਦੀ ਨੂੰ ਜਾਂ ਨੁਕਤਾਚੀਨੀ ਕਰਦੇ ਨੇ, ਭਗਵੰਤ ਉਹ ਕਰਦੇ ਨੇ, ਇਹ ਤਾਂ ਨੁਮਾਇੰਦੇ ਨੇ ਉਹਨਾਂ ਦੇ। ਅਸਲ 'ਚ ਉਹਨੂੰ ਕਿੰਨੇ ਕਿਵੇਂ ਪਿੰਨ ਪੁਆਇੰਟ ਕਰਨਾ, ਉਹਦੇ ਕਿਹੜੇ ਕਾਰੋਬਾਰ 'ਤੇ ਸੱਟ ਮਾਰਨੀ ਹੈ, ਕਿਵੇਂ ਲੜਨਾ, ਇਹਦਾ ਧਰਨਿਆਂ ਦਾ ਲੰਬਾ ਤਜਰਬਾ, ਦਿੱਲੀ ਸਾਲ ਬੈਠ ਲਏ, ਇੱਥੇ ਬੈਠ ਲਏ, ਤਾਂ ਜਿਹਦੇ ਚੋਂ ਵੀ ਉਹਨਾਂ ਨੇ ਉਦੋਂ ਦਿੱਲੀ ਵਾਲੇ ਨੇ ਵੀ ਆਪਣਾ ਇਹਨੇ ਮੋਦੀ ਨੇ ਵਰਚਾ ਕੇ ਮੈਂ ਤੈਨੂੰ ਸਮਝਾ ਨਹੀਂ ਸਕਿਆ, ਫੇਰ ਗੱਲ ਕਰਾਂਗੇ, ਹਾਲੇ ਮੈਂ ਲਾਗੂ ਨਹੀਂ ਕਰਦਾ। ਤੇ ਜਿਹਨੂੰ ਆਪਣੀ ਇਹਨਾਂ ਨੇ ਮੰਨਿਆ ਜਿੱਤ, ਉਹਨੇ ਕਿਹਾ ਵੀ ਹਾਲੇ ਮੈਂ ਲਾਗੂ ਨਹੀਂ ਕਰਦਾ, ਉਹਨੇ ਇਹ ਥੋੜ੍ਹਾ ਕਹਿਤਾ ਵੀ ਮੈਂ ਮੈਂ ਬਿਲਕੁਲ ਤੁਹਾਡੀ ਗੱਲ ਸਹਿਮਤ ਹਾਂ, ਮੈਂ ਮੈਂ ਵਾਪਸ ਲਾਊਂ, ਖਤਮ ਕਰੂੰ, ਇਹ ਤਾਂ ਗੱਲ ਹੋਈ ਨਹੀਂ ਸੀ। ਤਾਂ ਇਸੇ ਕਰਕੇ ਸਾਲ ਇਹ ਚੁੱਪ ਰਹੇ। ਹਾਂਜੀ, ਫੇਰ ਬਾਅਦ 'ਚ ਮਾੜਾ ਮੋਟਾ ਕਹਿਣਾ ਸੁਣਨਾ, ਧਰਨੇ ਧੁਰਨੇ, ਇਹਨਾਂ ਮੰਗਾਂ ਨੂੰ ਲਾਗੂ ਕਰੋ, ਇਹ ਜਾਣੀ ਸਾਰੀਆਂ ਧਾਰਾਂ 'ਚ ਗੱਲ ਆ ਗਈ। ਇੱਕ ਇੱਕ ਸੈਕਸ਼ਨ ਜਿਹੜਾ ਨਾਨ ਪੋਲੀਟੀਕਲ ਤੇ ਆ ਪੰਧੇਰ ਵਾਲਾ ਹਿੱਸਾ, ਇਹਨਾਂ ਨੂੰ ਇਹ ਲੱਗਿਆ ਵੀ ਯਾਰ ਇਹ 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 ਜਿਹੜਾ ਸੰਯੁਕਤ ਮੋਰਚਾ ਇਸ ਗੱਲ 'ਚ ਠੰਡਾ ਚੱਲਦਾ, ਅਸੀਂ ਐਕਸ਼ਨ ਕਰੀਏ। ਇਹਦੇ ਜਿਹੜੇ ਅੰਤਰ ਵਿਰੋਧ ਹੈ ਵੀ ਸ਼ਾਇਦ ਮੈਂ ਆਪਣਾ ਧਰਨਾ ਲਾ ਕੇ ਇਸ ਨਾਲ ਮੈਂ ਆਪਣਾ ਸਰਕਾਰ ਨੂੰ ਝੁਕਾ ਲੂੰਗਾ, ਯਾਨੀ ਇਸ ਗੱਲ ਨੂੰ ਕਿਸੇ ਨੇ ਨਹੀਂ ਸਮਝਿਆ। ਇਹ ਸਰਕਾਰ ਬਹੁਤ ਮਜ਼ਬੂਤ ਹੈ, ਇਹ ਸਰਕਾਰ ਇੱਕ ਜਮਾਤ ਲਈ ਹੈ, ਇੱਕ ਸੈਕਸ਼ਨ ਲਈ ਹੈ। ਕਾਰਪੋਰੇਟ ਅੱਜ ਸਾਰੀ ਦੁਨੀਆ 'ਚ ਉਹਦੀ ਇੱਕ ਮੰਡੀ ਹੈ, ਦੁਨੀਆ ਹਰ ਮੁਲਕਾਂ 'ਚ ਅੱਜ ਉਹ ਜਿਹੜੀ ਜੰਗਾਂ ਕਰਾਉਂਦਾ ਹੈ, ਸਾਰਾ ਕੁਛ ਤਬਾਹ ਕਰਦਾ ਹੈ। ਯਾਨੀ ਇਹ ਸਾਰੀਆਂ ਗੱਲਾਂ ਨੂੰ ਜਾਣੋ, ਮੰਡੀ ਲਈ ਉਹ ਕਿੱਡੀਆਂ ਜੰਗਾਂ, ਮੰਡੀ ਲਈ ਜੰਗਾਂ ਕਰਦਾ ਸਾਮਰਾਜ।
ਜਿਵੇਂ ਆਪਾਂ ਜਾਂ ਰਸ਼ੀਆ ਦਾ, ਅਮਰੀਕਾ ਦਾ, ਆਹੋ ਰੋਡ ਮੁਲਕਾਂ ਦਾ, ਯੂਕਰਾਨ ਵਗੈਰਾ, ਇਹ ਲੜਾਈਆਂ ਦਾ ਪ੍ਰਸੰਗ ਹੀ ਇਹੀ ਹੈ। ਤੇ ਜਿਹਦੇ ਕਰਕੇ ਸਾਡੇ ਮੁਲਕ ਦੇ ਤਾਂ ਇਹ ਇੰਨੇ ਸਾਊ ਲੀਡਰ ਨੇ, ਇਸੇ 'ਚ ਹੀ ਇਹ ਸਮਝ ਰਹੇ ਨੇ। ਸਾਨੂੰ ਅਸੀਂ ਕਾਰਪੋਰੇਟ ਨਾਲ, ਕਾਰਪੋਰੇਟ ਦੀਆਂ ਨੀਤੀਆਂ ਦੇ ਵਿਰੋਧ 'ਚ ਕਿਵੇਂ ਡਟਣਾ ਚਾਹੀਦਾ, ਇਹ ਸਾਡੇ ਆਗੂਆਂ ਨੂੰ ਸਾਫ਼ ਕਰਨਾ ਚਾਹੀਦਾ।
ਜੀ ਜੀ
ਫਰਜ਼ ਕਰੋ ਕੋਈ ਨੀਤੀ ਪਾਲਿਸੀ ਲਾਗੂ ਕਰਦੇ ਨੇ, ਜਿਵੇਂ ਪੰਜਾਬ 'ਚ ਵੀ ਅਸੀਂ ਮੰਡੀਆਂ ਖੋਹਾਂਗੇ, ਮੰਡੀਆਂ ਲਈ ਅਸੀਂ ਜਿਹੜੇ ਇਹਦੇ ਵਿਰੁੱਧ ਉਹ ਚੀਜ਼ਾਂ ਤੇ ਹਮਲਾ ਕਰੀਏ ਜਿੱਥੇ ਸੈਲੋ ਸੂਲੋ ਵਗੈਰਾ ਇਹਨਾਂ ਨੇ ਆਪਣਾ ਅਨਾਜ ਜਮ੍ਹਾਂ ਕਰਨਾ, ਕਾਰਪੋਰੇਟ ਖਰੀਦਣਾ, ਪ੍ਰਾਈਵੇਟ, ਉਹਨਾਂ ਦੀ ਨਾਕਾਬੰਦੀ ਕਰੀਏ। ਇਹਨਾਂ ਨੂੰ ਜਿਹੜੇ ਇਹਦੇ ਕਾਰਪੋਰੇਟ ਦੇ ਇੱਥੇ ਸੈਕਟਰ ਨੇ, ਮਾਲ ਨੇ, ਪੈਟਰੋਲ ਪੰਪ ਵਗੈਰਾ ਨੇ, ਉਹਨਾਂ ਦਾ ਵਿਰੋਧ ਕਰੀਏ, ਉਹਦਾ ਹਰਜਾ ਕਰੀਏ, ਗਰਾਊਂਡ ਲੈਵਲ ਤੇ ਲੜੀਏ। ਪਰ ਸਾਡੀਆਂ ਜਥੇਬੰਦੀਆਂ ਉਸੇ ਗੱਲ ਤੇ ਅੜੀਆਂ ਖੜੀਆਂ ਨੇ, ਤੇ ਜਿਹਦੇ ਕਰਕੇ ਸਟੇਟ ਨੇ ਪਹਿਲਾਂ ਸੰਯੁਕਤ ਮੋਰਚੇ ਨਾਲ ਕਰਿਆ ਮੀਟਿੰਗ ਕਰਕੇ, ਜਿਹਦੇ ਕਰਕੇ ਉਹ ਭਗਵੰਤ ਮਾਨ ਇਹਨਾਂ ਨੂੰ ਘੂਰ ਕੇ ਮੀਟਿੰਗ 'ਚ ਉੱਠ ਗਿਆ। ਬਾਅਦ 'ਚ ਇਹਨਾਂ ਨੇ ਪੰਜ ਦਾ ਚੰਡੀਗੜ੍ਹ ਕੰਨੀ ਨੂੰ ਧਾਵਾ ਬੋਲਿਆ, ਯਾਨੀ ਉਹ ਨਹੀਂ ਇਹਦਾ ਸਫਲ ਹੋਣ ਦਿੱਤਾ। ਤਾਂ ਮੇਰਾ ਮਤਲਬ ਵੀ ਸਾਰਾ ਕੁਛ ਹੀ ਉਹ ਇਸ ਸਿਖਰ ਤੇ ਆ ਗਿਆ ਸਿਸਟਮ ਵੀ ਇਹਨਾਂ ਨੂੰ ਯਾਰ ਅਸੀਂ ਹੁਣ ਨਹੀਂ ਲਵੇ ਲੱਗਣ ਦੇਣਾ। ਆਮ ਜਿਹੜੀਆਂ ਸਰਸਰੀਆਂ ਇਹਨਾਂ ਦੀਆਂ ਕਹਿੰਦਾ ਵੀ ਕਾਨੂੰਨਨ ਤੌਰ ਤੇ ਮੰਗਾਂ ਹੁੰਦੀਆਂ ਨੇ, ਧਰਨੇ ਮੁਜ਼ਾਹਰੇ ਦੇਣੇ ਨੇ, ਮੰਗ ਪੱਤਰ ਦੇਣੇ ਨੇ, ਇਹਨਾਂ ਤੋਂ ਵੀ ਉਹਨਾਂ ਨੇ ਜਵਾਬ ਦੇਤਾ, ਜਾਂ ਜਾਂ ਕੁਛ ਵੀ ਅਸੀਂ ਤੁਹਾਨੂੰ ਕਰਨ ਦਿੰਦੇ। ਇਹੀ ਹੋਇਆ ਕੱਲ੍ਹ ਵਾਲਾ ਜਿਹੜਾ ਇਹ ਮੋਰਚਾ ਗੱਲਬਾਤ ਕਰਨ ਗਿਆ ਸੀਗਾ, ਤਾਂ ਗੱਲਬਾਤ ਤੋਂ ਬਾਅਦ ਇਹਨਾਂ ਦਾ ਹੁੰਦਾ ਵੀ ਏਡੀ ਕੋਈ ਤਾਕਤ ਵਿਰੋਧ ਵਾਲੀ ਹੈ ਹੀ ਨਹੀਂ ਇਹਨਾਂ ਕੋਲ, ਤਾਂ ਇਹਨਾਂ ਨੂੰ ਰਾਹ ਚੋਂ ਫੜ ਲਿਆ। ਅੱਛਾ, ਦੂਜਾ ਕੋਈ ਸਵਾਲ ਇਹ ਵੀ ਹੁੰਦਾ ਵੀ ਇਹ ਲੀਡਰਲੈਸ ਸਾਰੀ ਟੀਮ ਆ ਗਈ ਜੀ ਮਗਰੋਂ ਜਨਤਾ ਨੂੰ ਉਹਨੇ ਉਹਦਾ ਉਹਦਾ ਸਵੇਰ ਦੀ ਉਹ ਤਿਆਰੀ ਕਰਦੀ ਸੀਗੀ, ਪੁਲਿਸ ਉੱਤੇ ਜਮ੍ਹਾਂ ਹੋ ਰਹੀ ਸੀਗੀ, ਇਹਨੂੰ ਨਹੀਂ ਸੀ ਪਤਾ ਕੀ ਹੋ ਰਿਹਾ। ਮੇਰਾ ਮਤਲਬ ਵੀ ਸਧਾਰਨ ਲੋਕ ਇਸ ਪੱਧਰ ਦੇ ਟਕਰਾਅ ਲਈ ਆਮ ਮੁਹਾਰਤਾਂ ਨਾਲ, ਮੈਂ ਇੱਕ ਸ਼ਬਦ ਵਰਤੂੰ, ਆਮ ਮੁਹਾਰਤਾਂ ਨਾਲ ਕੋਈ ਚੀਜ਼ ਬਦਲਦੀ ਨਹੀਂ। ਠੀਕ ਹੈ, ਲੋਕ ਆਪਣੀ ਜ਼ਮੀਨਾਂ ਲਈ ਮਸਲੇ ਇਕੱਠੇ ਹੋ ਗਏ, ਜਿੰਨਾ ਚਿਰ ਉਹਨਾਂ ਨੂੰ ਪੋਲੀਟਿਕਸ ਨਹੀਂ ਸਮਝਾਈ ਜਾਂਦੀ ਵੀ ਜਿਹੜਾ ਰਾਜ ਹੈ, ਕਿਹੜੀ ਨੀਤੀ ਹੈ, ਕਿਵੇਂ ਸਾਨੂੰ ਲਾਰਿਆਂ ਰੱਪਿਆਂ 'ਚ ਲਾਉਂਦਾ, ਪੂਰੇ ਨਹੀਂ ਕਰਨੇ। ਇਸ ਕਰਕੇ ਆਪਣੀ ਪੋਲੀਟਿਕਸ ਇਹ ਹੈ, ਆਪਾਂ ਇਹਦਾ ਵਿਰੋਧ ਕਿਵੇਂ ਕਰਨਾ, ਕਾਰਪੋਰੇਟ ਸੈਕਟਰ ਨਾਲ ਆਪਣੀ ਟੱਕਰ ਹੈ, ਇਹਨਾਂ ਨਾਲ ਵਿਚਲੇ ਵਿਚੋਲਿਆਂ ਨਾਲ ਨਹੀਂ। ਅਸਲ ਉਹਦੇ ਅਸੀਂ ਜਿਹੜਾ ਨੁਕਸਾਨ, ਜਿਵੇਂ ਅਸੀਂ ਕਦੇ ਜਾਣੀ ਅੰਗਰੇਜ਼ੋ ਵਾਪਸ ਜਾਓ, ਆਹ ਕਰੋ ਇਹ ਨਾਅਰੇ, ਯਾਨੀ ਸਾਨੂੰ ਇਸ ਕਿਸਮ ਦੇ ਨਾਅਰੇ ਲਈ ਲੋਕਾਂ ਨੂੰ ਚੇਤਨ ਕਰਨ ਦੀ ਲੋੜ ਹੈ। ਜਿੱਥੇ ਕਿਤੇ ਵੀ ਪਿੰਡਾਂ 'ਚ ਲੋਕਲ ਲੈਵਲ 'ਤੇ ਉਹਦੇ ਧੰਦੇ ਨੇ, ਕਾਰੋਬਾਰ ਨੇ, ਜਾਂ ਸਾਡੇ ਸਰਕਾਰ ਪੰਜਾਬ ਨਾਲ ਵੀ ਮੰਗਾਂ ਨੇ, ਮੁੱਖ ਤੌਰ 'ਤੇ ਕਰਜ਼ੇ ਦੀ ਮੰਗ ਹੈ, ਤਾਂ ਇਸ ਕਰਕੇ ਇਹਦੇ ਖਿਲਾਫ ਕਰਜ਼ੇ ਲਈ ਸਰਕਾਰ ਦੇ ਅਦਾਰਿਆਂ ਤੇ, ਇੱਥੇ ਅਸੀਂ ਬੈਂਕਾਂ ਬੁੰਕਾਂ ਤੇ ਲੋਕਾਂ ਨੂੰ ਇਹ ਪਾਈਏ ਜਿਹੜੀਆਂ ਗੱਲਾਂ ਸਹੀ ਨੇ। ਇਸ ਕਰਕੇ ਵੱਡੇ ਇਕੱਠ 'ਚ ਲੀਡਰਾਂ ਦਾ ਮਾਣ ਸਤਿਕਾਰ। ਅੱਛਾ, ਲੀਡਰਾਂ ਲੀਡਰਾਂ 'ਚ ਆਪਸੀ ਕੰਟਰੋਵਰਸੀ ਹੈ, ਜਿਵੇਂ ਹਉਮੈ ਹੈ, ਮੈਂ ਬੜਾ ਕੁਛ। ਰਾਤ ਮੈਂ ਇੰਟਰਵਿਊ ਸੁਣੀ ਹੈ, ਇੱਕ ਪਾਸੇ ਵਪਾਰੀ ਬੋਲਦਾ ਹੈ, ਇੱਕ ਪਾਸੇ ਇਹ ਆਪਣਾ ਉਹ ਲੀਡਰ ਬੋਲਦਾ ਮਨਜੀਤ ਇਹਦੇ ਵਾਲਾ ਲੱਖੋ ਵਾਲਾ, ਕਿਹੜਾ ਕਾਦੀਆਂ ਵਾਲਾ
ਜੀ, ਹਰਮੀਤ।
ਹਾਂ, ਚਾਹੇ ਉਹ ਗੱਲ ਦਲੀਲ ਦਿੰਦੇ ਨੇ, ਪਰ ਇਸ ਥਾਂ ਤੇ ਨਹੀਂ ਉੱਪਰਦੇ। ਯਾਨੀ ਵਪਾਰੀ ਕਹਿੰਦੇ ਨੇ ਸਾਡਾ ਜੀ ਵਪਾਰ ਦਾ ਨੁਕਸਾਨ ਸੀ। ਅੱਛਾ, ਦੂਜੇ ਪਾਸੇ ਠੀਕ ਹੈ ਵੀ ਕਿਸਾਨਾਂ ਵਾਲਾ ਪੱਖ ਵੀ ਕਿਸਾਨਾਂ ਨੂੰ ਇੱਥੋਂ ਉਠਾਲਤਾ, ਉਜਾੜਤਾ, ਮਾੜਾ ਕਰਿਆ। ਇਹ ਅਸੀਂ ਮਾੜਾ ਕਰਨ ਤੱਕ ਹੀ ਹੈ ਹਾਲੇ। ਅਸਲ 'ਚ ਮਾੜੇ ਕਰਨ ਦਾ ਹੱਲ ਕੀ ਹੈ, ਇਲਾਜ ਕੀ ਹੈ, ਇੱਧਰ ਨੂੰ ਸਾਡੀ ਬੁੱਧੀ ਨਹੀਂ ਜਾਂਦੀ। ਠੀਕ ਹੈ, ਇਹਦਾ ਬਹੁਤ ਕੁਛ ਕਹਿਣ ਨੂੰ ਹੈ, ਸਰਕਾਰ ਨੇ ਧੋਖਾ ਕਰਿਆ, ਆਹ ਕਰਿਆ। ਯਾਨੀ ਸਿਸਟਮ ਹਮੇਸ਼ਾ ਇੱਕ ਜਮਾਤ ਨੂੰ ਸਰਵ ਕਰਦਾ, ਦੂਜਿਆਂ ਨੂੰ ਲਾਰਿਆਂ 'ਚ ਲਾਉਂਦਾ, ਉਹਨਾਂ ਨੂੰ ਭੁਲੇਖੇ 'ਚ ਪਾਉਂਦਾ, ਬਾਅਦ ਚੋਂ ਜਾਣੀ ਉਹ ਉਹ ਗੱਲ ਆਉਂਦੀ ਮੰਗ ਸਫਲ ਨਹੀਂ ਹੋਣ ਦਿੰਦਾ। ਮੇਰਾ ਆਖਰੀ ਨੁਕਤਾ ਇਹ ਹੈ, ਜਿੰਨਾ ਚਿਰ ਕਿਸਾਨ ਜਥੇਬੰਦੀਆਂ ਆਪਣੀ ਲੜਾਈ ਦਾ ਪੈਂਤੜਾ ਨਹੀਂ ਬਦਲਦੀਆਂ, ਆ ਜਿਹੜਾ ਕਾਨੂੰਨੀ ਕਿਸਮ ਦਾ ਇਹਦੇ ਅੰਦਰ ਇਹ ਲੜਨਾ, ਇਹ ਸਿਸਟਮ ਨੂੰ ਚੇਂਜ ਕਰਨ ਵਾਲੇ ਨਜ਼ਰੀਏ ਤੋਂ ਨਹੀਂ ਲੜਦੇ, ਇਹ ਸਿਸਟਮ ਤੋਂ ਮੰਗਾਂ ਮਨਾਉਂਦੇ ਨੇ। ਜਿਹੜੇ ਸਿਸਟਮ ਨੇ ਇਹ ਚੀਜ਼ਾਂ ਖੋਹਣੀਆਂ ਨੇ ਉਹ ਉਹ ਮੰਨ ਲੂਗਾ। ਤਾਂ ਇਸ ਕਰਕੇ ਵੀ ਸਾਰਾ ਮੈਂ ਸਮਝਦਾ ਵੀ ਕਿਸਾਨ ਲਹਿਰ 'ਚ ਇਹ ਚਲੋ ਇੱਕ ਨਵੀਂ ਚੇਤਨਤਾ ਵੀ ਆਊਗੀ। ਮੇਰਾ ਤਾਂ ਇਹ ਵੀ ਸਾਰੇ ਲੀਡਰਾਂ ਨੂੰ ਸੁਝਾਅ ਹੈ, ਨੇਕ ਨੀਤੀ ਨਾਲ ਆਪਾਂ ਪਿੰਡਾਂ 'ਚ ਆਪਣੇ ਲੋਕਾਂ ਨੂੰ ਸਮਝਾਈਏ ਇਹੋ ਜਿਹੀ ਲੜਾਈ ਲੜਨੀ ਹੈ, ਇੱਥੇ ਲੜਨੀ ਹੈ, ਉਹਦਾ ਵਿਰੋਧ ਕਰਨਾ, ਜਾਂ ਫਿਰ ਵੱਡੀ ਲੜਾਈ ਜਿਵੇਂ ਕਿਵੇਂ ਹੈ, ਜਿਹੜਾ ਆਪਣਾ ਦਿੱਲੀ ਵਾਲਾ ਮੋਰਚਾ, ਉੱਧਰ ਨੂੰ ਜਾਣ ਦਾ ਮੋਰਚਾ, ਇਹਨਾਂ ਗੱਲ ਨੂੰ ਛੱਡੀਏ, ਇੱਥੇ ਆਪਾਂ ਲੜੀਏ। ਤਾਂ ਹੁਣ ਮੈਨੂੰ ਲੱਗਦਾ ਸੰਯੁਕਤ ਮੋਰਚੇ ਦੀ ਸ਼ਾਇਦ ਮੀਟਿੰਗ ਹੋਊਗੀ, ਕੀ ਕਰਦੇ ਨੇ ਸਿੱਟਾ। ਤਾਂ ਇਸ ਐਂਗਲ ਤੇ ਸਮਝਣ ਦੀ ਲੋੜ ਆ। ਜਿਵੇਂ ਅੱਜ ਰੁਲਦੂ ਦਾ ਇੱਕ ਬਿਆਨ ਆ ਗਿਆ, ਮੈਂ ਤਾਂ ਜੀ ਮੋਰਚੇ ਰੱਖੂੰਗਾ, ਗ੍ਰਿਫਤਾਰੀਆਂ ਦਓ, ਦਿੱਲੀ 'ਚ ਦਓ। ਇਹ ਗੱਲਾਂ ਵੀ ਕਿੰਨੀਆਂ ਕੁ ਪੋਸੀਬਲ ਨੇ, ਯਾਨੀ ਕਿੰਨਾ ਦਿੱਲੀ ਦੀਆਂ ਤੁਹਾਡੀਆਂ ਗ੍ਰਿਫਤਾਰੀਆਂ 'ਚ ਆਪਾਂ ਜਾਵਾਂਗੇ, ਕੀ ਅਸਰ ਹੋਊਗਾ। ਮੇਰਾ ਮਤਲਬ ਵੀ ਇਸ ਪੰਜਾਬ ਲੈਵਲ ਤੇ, ਇਲਾਕਾ ਲੈਵਲ ਤੇ ਆਪਾਂ ਇੱਥੇ ਹੀ ਜਿਹੜੀ ਲੜਾਈ ਨੂੰ ਵਿੱਢੀਏ ਔਰ ਕਿਸਾਨੀ ਨੂੰ, ਲੋਕਾਂ ਨੂੰ ਉਸ ਲੜਾਈ 'ਚ ਬੜੇ ਸੌਖੇ ਤਰੀਕੇ ਨਾਲ ਪੈਣਗੇ। ਨਹੀਂ ਲੋਕ ਇਸ ਗੱਲੋਂ ਨਿਰਾਸ਼ ਹੋਣਗੇ ਵੀ ਹਾਲ ਤੱਕ ਇਹਨਾਂ ਲੀਡਰਾਂ ਨੇ ਕੁਛ ਨਹੀਂ ਕਰਿਆ। ਯਾਨੀ ਜ਼ਮੀਨ ਵਾਲਾ ਸਵਾਲ ਅਹਿਮ ਹੈ ਜਿਹੜਾ ਕਿਸਾਨਾਂ ਨੂੰ ਇਸ ਲਈ ਇਕੱਠੇ ਕਰਦਾ, ਪਰ ਜਿਉਂ-ਜਿਉਂ ਇਹ ਕਾਰਪੋਰੇਟ ਸੈਕਟਰ ਵੱਧਦਾ ਹੁੰਦਾ, ਜਿਵੇਂ ਮੰਡੀ ਵਾਲੀ ਗੱਲ ਤਾਂ ਆਈ ਗਿਆ, ਤਾਂ ਜਿਹਦੇ ਕਰਕੇ ਚਾਹੇ ਸਰਕਾਰ ਨੇ ਹਾਲ ਦੀ ਘੜੀ ਉਹ ਖਰੜਾ ਮੋੜਤਾ, ਅਸੀਂ ਪੰਜਾਬ 'ਚ ਨਹੀਂ ਲਾਗੂ ਕਰਾਂਗੇ ਪ੍ਰਾਈਵੇਟ ਸਰਕਾਰੀ ਮੰਡੀ ਨਹੀਂ ਤੋੜਾਂਗੇ, ਪਰ ਇਹ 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 ਗੱਲਾਂ ਟੁੱਟ ਜਾਣੀਆਂ ਨੇ। ਤਾਂ ਜਿਵੇਂ ਜਿਵੇਂ ਸਾਰੇ ਸਿਸਟਮ ਨੇ ਬਦਲਣਾ, ਉਹਨੂੰ ਅਸੀਂ ਅਪੋਜ਼ ਕਿਵੇਂ ਕਰਨਾ, ਇਹਦੇ ਲਈ ਅਸੀਂ ਸਾਨੂੰ
ਜੀ ਦਿੱਤੂਪੁਰ ਸਾਹਿਬ, ਇੱਕ ਇਹ ਗੱਲ ਵੀ ਨਾਲ ਤੁਸੀਂ ਦੱਸਿਓ ਕਿ ਜਿਵੇਂ ਸੋਸ਼ਲ ਮੀਡੀਆ ਤੇ ਗੱਲ ਆ ਰਹੀ ਹੈ ਕਿ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਹੀ ਹੋਇਆ ਸੀ ਇਹ, ਈਵਨ ਸੋਸ਼ਲ ਮੀਡੀਆ ਤੇ ਨਹੀਂ, ਕਿਸਾਨ ਆਗੂ ਨੇ ਵੀ ਇੱਕ ਦੋ ਇੰਟਰਵਿਊ ਦੇ ਵਿੱਚ ਜ਼ਿਕਰ ਕੀਤਾ ਕਿ ਹਾਂ ਸਾਨੂੰ ਖਦਸ਼ਾ, ਸਾਡੇ ਕੋਲ ਗਰਾਊਂਡ ਲੈਵਲ ਦੀ ਜਾਣਕਾਰੀ ਹੈ। ਠੀਕ ਹੈ, ਉਹ ਸਾਰੀਆਂ ਗੱਲਾਂ ਨਹੀਂ ਬੋਲਦੇ ਹੈਗੇ, ਪਰ ਇਸ਼ਾਰਾ ਕਰਤਾ ਉਹਨਾਂ ਨੇ। ਇਹ ਇਹ ਚੀਜ਼ ਕੀ ਆ ਜੀ?
ਕਿਉਂਕਿ ਆਮ ਤੌਰ ਤੇ ਸਿਸਟਮ ਇਹ ਜਿਹੇ ਯਤਨ ਕਰਦਾ ਹੁੰਦਾ ਹੈ ਕੁਛ। ਮੈਨੂੰ ਮੈਨੂੰ ਲੱਗਦਾ ਲੀਡਰਾਂ ਦੀ ਬੁੱਧੀ ਉਹ ਸਰਕਾਰ ਦੇ ਖਿਲਾਫ ਹੈ, ਨਾ ਹੱਕ 'ਚ। ਮੇਰੇ ਤਾਂ ਮੈਂ ਮੋਟੀ ਗੱਲ ਕਹੂੰਗਾ, ਚਾਹੇ ਸਾਡੇ ਮੋਰਚੇ ਵਾਲੇ ਲੀਡਰ ਨੇ, ਚਾਹੇ ਸਾਡਾ ਅੱਜ ਵੱਡਾ ਵੱਡਾ ਲੀਡਰ ਰਾਜੇਵਾਲ ਬਣਿਆ ਵਾ, ਸਾਰੇ ਇਹ ਵਪਾਰੀ ਨੇ ਮੰਡੀਆਂ ਦੇ ਖਿਲਾਫ। ਇਹ ਆੜ੍ਹਤੀ ਹੈ, ਉਹਦੇ ਵੀ ਨੇ ਆੜ੍ਹਤੀਆਂ ਨੂੰ ਲਾ ਕੇ ਵਿੱਚ ਠੋਕਤਾ। ਆੜ੍ਹਤੀ ਨੇ ਕਿੰਨੀ ਲੁੱਟ ਕਰੀ ਹੈ ਸਾਡੀਆਂ ਜਿਣਸਾਂ ਦੀ, ਲੇਕਿਨ ਆੜ੍ਹਤੀਆ, ਕਿਸਾਨ ਆ, ਜਿਹੜਾ ਮਜ਼ਦੂਰ ਹੈ, ਸਾਰਿਆਂ ਦਾ ਫਰੰਟ ਬਣ ਗਿਆ। ਪਰ ਤੁਸੀਂ ਦੇਖੋ, ਉਹਨਾਂ ਆੜ੍ਹਤੀਆਂ ਨੇ ਕਿਸਾਨਾਂ ਨੂੰ ਘੱਟ ਭਾਅ ਤੇ ਉਹਦਾ ਝੋਨਾ ਚੱਕਿਆ, ਜਿਨ੍ਹਾਂ ਨਾਲ ਰਾਜਿਆਂ ਨੇ ਆੜੀ ਪਵਾਈ ਸੀ। ਇਹ ਤਾਂ ਸਾਡੇ ਲੀਡਰ ਨੇ। ਤੇ ਅਗਲਾ ਮੇਰਾ ਸਵਾਲ ਹੈ ਵੀ ਕੋਈ ਵੀ ਲੀਡਰ ਇਹ ਸਿਸਟਮ ਨੂੰ ਬਦਲਣਾ ਨਹੀਂ ਚਾਹੁੰਦਾ, ਇਹ ਸਿਸਟਮ ਤੋਂ ਹੀ ਭਲਾ ਚਾਹੁੰਦਾ, ਇਹ ਸਿਸਟਮ ਨੇ ਨਹੀਂ ਕਰਨਾ। ਤਾਂ ਇਹ ਤੋਂ ਗਾਹਾਂ ਇਹ ਸੋਚਣ ਵੀ ਇਹ ਸਿਸਟਮ ਨਾਲ ਕਿਵੇਂ ਟਕਰਾਉਣਾ, ਇਹਦੇ ਨਾਲ ਆਪਾਂ ਜਿਹੜੀ ਆਪਣਾ ਸਟਰਗਲ ਦਾ ਇੱਕ ਨਵਾਂ ਰੂਪ ਦੇਣਾ। ਇਹ ਇਹ ਦੇਣ ਜੋਗੇ ਨਹੀਂ ਹਾਲੇ ਮੇਰੀ ਸਮਝ ਹੈ ਕਿ ਲੋਕਾਂ ਚੋਂ ਨਵੀਂ ਸਮਝ ਚੇਤਨਤਾ ਆਊਗੀ, ਉਹਨਾਂ 'ਚ ਕੋਈ ਦਬਾਅ ਪਊਗਾ ਤਾਂ ਫੇਰ ਇਹ ਗੱਲਾਂ ਹੱਲ ਹੋ ਸਕਦੀਆਂ ਨੇ। ਤਾਂ ਦੇਖੋ, ਇਸ ਕਰਕੇ ਜ਼ਰੂਰੀ ਆ।
ਦਿੱਤੂਪੁਰ ਸਾਹਿਬ, ਜਿਹੜਾ ਇਹ ਮੋਰਚਾ ਜੇ ਖਨੌਰੀ ਤੇ ਸ਼ੰਭੂ ਦਾ ਮੋਰਚਾ ਸੀ, ਹੁਣ ਇਸ ਮੋਰਚੇ ਨੂੰ ਲੋਕ ਖਤਮ ਸਮਝਣ ਜਾਂ ਈਵਨ ਅੱਜ ਚੱਲ ਰਿਹਾ ਇਹ ਮੋਰਚਾ?
ਹਾਂ, ਨਾ ਨਾ ਖਤਮ ਹੈ ਜੀ, ਉੱਧਰ ਕੋਈ ਨਹੀਂ ਜਾ ਰਿਹਾ ਹੁਣ। ਉਹ ਤਾਂ ਜੋ ਲੋਕ ਹੀ ਸ਼ਾਂਤੀ ਨਾਲ ਆ ਕੇ ਲੀਡਰ ਚਾਹੇ ਕਹਿੰਦੇ ਨੇ ਭੱਜੋ, ਉੱਧਰ ਨੂੰ ਜਾਓ, ਕੋਈ ਨਹੀਂ ਜਾ ਰਿਹਾ, ਉਹ ਬਿਲਕੁਲ ਹੀ ਸਾਫ਼ ਹੈ। ਤਾਂ ਨਾ ਮੁੜ ਕੇ ਇਹ ਲੋਕਾਂ ਚੋਂ ਇਹ ਅਹਿਸਾਸ ਆ ਵੀ ਉਵੇਂ ਅਸੀਂ ਲੜੀਏ। ਉਹਨਾਂ ਨੂੰ ਪਤਾ ਵੀ ਕਿਹੜੇ ਢੰਗ ਨਾਲ ਲੜੀਏ। ਇੱਕ ਸਵਾਲ ਇਹ ਵੀ ਉੱਠੂਗਾ, ਜਥੇਬੰਦੀਆਂ ਨੇ ਵੀ ਸੋਚਣ ਦੀ ਲੋੜ ਹੈ, ਲੋਕਾਂ ਨਾਲ, ਸਰਕਾਰ ਨਾਲ ਨਵੇਂ ਢੰਗ ਦੀ ਕਿਹੜੀ ਲੜਾਈ ਲੜੀਏ। ਇਹ ਜਿਹੜਾ ਪੁਰਾਣਾ ਮਾਡਲ ਹੈ ਦਿੱਲੀ ਜਾਣ ਦਾ, ਫਲਾਣਾ ਜਾਣ ਦਾ, ਇਹ ਇਹ ਕਿਸਾਨ ਬਿਲਕੁਲ ਜ਼ਮੀਨ ਖਾਤਰ ਆਏ ਨੇ। ਲੀਡਰਾਂ ਨੂੰ ਹੈ ਵੀ ਇਹ ਕਿਤੇ ਸਾਡੀ ਲਹਿਰ ਬਣ ਗਈ। ਇਸ ਕਰਕੇ ਕਿਸਾਨਾਂ ਦਾ ਸਵਾਲ, ਜ਼ਮੀਨ ਦਾ ਸਵਾਲ, ਹੋਰਾਂ ਲੋਕਾਂ ਦਾ ਸਵਾਲ, ਅੱਜ ਸਾਰਾ ਤਬਕਾ ਹੀ ਦੁਖੀ ਹੈ। ਮੇਰਾ ਮਤਲਬ ਵੀ ਇਹ ਸਿਸਟਮ ਨੂੰ ਤੋਂ ਅੱਕਿਆ ਵਾ ਹਰ ਕੋਈ ਹੈ। ਜਿਵੇਂ ਹੁੰਦਾ ਨਾ ਕਈ ਲੀਡਰ ਸਾਡੇ ਮਿਸਾਲ ਦੇਣਗੇ, ਦੇਖੋ ਜੀ ਆਹ ਸ਼੍ਰੀਲੰਕਾ ਦੀ ਤਰ੍ਹਾਂ, ਉਹ ਬੰਗਲਾਦੇਸ਼ ਦੀ ਤਰ੍ਹਾਂ ਲੋਕ ਐਂ ਭਗਾ ਕੇ ਮਾਰਨਗੇ। ਉੱਥੋਂ ਦੀਆਂ ਕੀ ਵੀ ਫੌਜ ਵੀ ਲੋਕਾਂ ਨਾਲ ਸੀਗੀ, ਪਰ ਉਹ ਉਹ ਸਥਿਰ ਨਹੀਂ ਰਹੀ, ਮੁੜ ਕੇ ਉਹ ਸਿਸਟਮ ਵਾਪਸ ਆ ਗਿਆ। ਜਿੰਨਾ ਚਿਰ ਲੋਕਾਂ ਨੂੰ ਇਹ ਗਿਆਨ ਨਾ ਹੋਵੇ, ਅਸੀਂ ਠੀਕ ਹੈ ਗੁੱਸੇ ਦੇ ਮਾਰੇ ਇਕੱਠੇ ਹੋ ਜਾਂਗੇ, ਬਗਾਵਤ ਕਰਤੀ, ਇਹ ਹੁੰਦੀ ਹੈ ਟੈਂਪਰੇਰੀ ਬਗਾਵਤ। ਬੁਨਿਆਦੀ ਬਗਾਵਤ ਹੁੰਦਾ ਵੀ ਯਾਨੀ ਜਮਾਤਾਂ ਦਾ ਖਾਤਮਾ, ਜਿਹੜਾ ਲੋਕਾਂ ਦਾ ਸਾਂਝਾ ਸਿਸਟਮ, ਆਰਥਿਕਤਾ, ਉਹ ਤੋਂ ਜਮਹੂਰੀਅਤ ਹਾਸਲ ਹੁੰਦੀ ਹੈ। ਉਦੋਂ ਫੌਜ ਨੇ ਵੀ ਟੈਂਪਰੇਰੀ ਮਦਦ ਕਰੀ ਇਹਨਾਂ ਦੇਸ਼ਾਂ 'ਚ, ਤਾਂ ਇਹ ਗੱਲਾਂ ਸਫਲ ਹੋਈਆਂ ਨੇ। ਅੱਛਾ, ਬਾਅਦ 'ਚ ਫੌਜ ਵੀ ਉਹ ਸਿਸਟਮ ਦੇ ਪਿੱਛੇ ਮੁੜ ਜਾਂਦੀ ਹੈ, ਤਾਂ ਜਿਵੇਂ ਫਿਰ ਨਵੇਂ ਨਵੇਂ ਆਗੂ ਬਣੇ, ਉਹਨੇ ਉਹੀ ਨੀਤੀਆਂ ਲਾਗੂ ਕਰਤੀਆਂ ਇਹਨਾਂ ਦੇਸ਼ਾਂ।